ਦੇਖੋ, ਜਿਹੜਾ ਜੇਲ੍ਹ ਦੇ ਅੰਦਰ ਮੈਂ ਗਿਆ, ਜੇਲ੍ਹ ਦੇ ਵਿੱਚ ਮੇਰੀ ਇਸੇ ਪੁਆਇੰਟ ਤੇ ਗੱਲ ਹੋਈ ਕਿ ਭਾਈ ਜਿਹੜਾ ਬਠਿੰਡਾ ਸੈਂਟਰਲ ਜੇਲ੍ਹ ਜਾ ਕੇ ਆਇਆ, ਉੱਥੇ ਮੈਂ ਪੁੱਛਣ ਗਿਆ ਸੀ ਉਹਨੂੰ, ਬਾਜੇਕੇ ਨੂੰ, ਪ੍ਰਧਾਨ ਮੰਤਰੀ ਨੂੰ, ਕਿ ਭਾਈ ਇਹ ਜੇ ਬਾਹਰ ਜਿਹੜਾ ਇੱਕ ਮਜੀਠੀਆ ਬੰਦਾ ਹੈ, ਮਿਨਿਸਟਰ ਇਹਨਾਂ ਦਾ ਸਾਬਕਾ, ਉਹ ਰੋਲਾ ਪਾ ਰਿਹਾ, ਕਿਉਂ ਪਾ ਰਿਹਾ?
ਹੂੰ। ਬਠਿੰਡਾ ਬਠਿੰਡਾ ਕੇਂਦਰੀ ਜੇਲ੍ਹ 'ਚ। ਹੂੰ। ਹੂੰ। ਹੂੰ।
ਉਹ ਕਹਿ ਰਿਹਾ ਹੈ ਕਿ ਇਹਨੇ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਹੈ ਜਿਹੜਾ ਉਹ ਨਸ਼ਾ ਕਰਦਾ।
ਹੂੰ।
ਤਾਂ ਉਹ ਉਹਨੇ ਬੜਾ ਸੋਹਣੇ ਲਫ਼ਜ਼ ਕਹੇ। ਉਹ ਕਹਿੰਦਾ, ਭਾਜੀ ਵਕੀਲ ਸਾਹਿਬ, ਗੱਲ ਇਸ ਤਰ੍ਹਾਂ ਹੈ, ਮਜੀਠੀਏ ਨੂੰ ਕਹੋ ਆਪਦਾ ਪਰਿਵਾਰ ਲੈ ਕੇ ਜਾਵੇ ਤੇ ਅਸੀਂ ਆਪਦਾ ਪਰਿਵਾਰ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਂਦੇ। ਜੇ ਅਸੀਂ ਕਿਹਾ ਹੈ ਭਾਈ ਅੰਮ੍ਰਿਤਪਾਲ ਦੇ ਖਿਲਾਫ ਤੇ ਅਕਾਲ ਤਖਤ ਸਾਹਿਬ ਉਹ ਕਹਿੰਦੇ ਸਾਡਾ ਕੁਛ ਨਾ ਛੱਡੇ, ਤੇ ਜੇ ਮਜੀਠੀਆ ਝੂਠ ਮਾਰਦਾ ਹੈ ਤੇ ਅਕਾਲ ਤਖਤ ਸਾਹਿਬ ਦੇ ਸਹੁੰ ਜਾ ਕੇ ਕਹਿ ਦੇ, ਫਿਰ ਰੱਬ ਇਹਦਾ ਕੱਖ ਨਾ ਛੱਡੇ।
ਹੂੰ।
ਸੋ ਇਦੂੰ ਵਧੀਆ ਗੱਲ ਕੀ ਹੋਊ? ਇੱਕ ਇਹ ਹੀ ਪਰਿਵਾਰ ਰਹਿ ਗਏ ਨੇ ਹੁਣ ਜਿਹੜਾ ਮਜੀਠੀਏ ਨੇ ਚੁੱਕ ਕੇ ਮੋਗੇ ਮੁੰਡੇ ਚੁਕਾਤੇ ਨੇ, ਪਰਚਾ ਦਰਜ ਕਰਾਤਾ ਹੈ। ਦੇਖੋ, ਪਹਿਲਾਂ ਤੁਸੀਂ ਰੋਲਾ ਪਾ ਕੇ ਦੋ ਹਜ਼ਾਰ ਤੇਈ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਰਲ ਕੇ ਤੁਸੀਂ ਸਾਰੇ ਪੰਜਾਬ ਦੇ ਮੁੰਡੇ, ਸਿੱਖ ਮੁੰਡੇ ਕਟਾਏ। ਹੁਣ ਤੁਸੀਂ ਸਿੱਖ ਮੁੰਡੇ ਫੇਰ ਕਟਾਉਣ ਲੱਗੇ ਜੇ। ਅਜੇ ਮੈਂ ਸਿੱਖਾਂ ਨੂੰ ਅਪੀਲ ਕਰਦਾ, ਰੱਬ ਦਾ ਵਾਸਤਾ ਜੇ, ਇਹਨਾਂ ਨੂੰ ਪਾਵਰ 'ਚ ਨਾ ਲੈ ਕੇ ਕਿਤੇ ਆ ਜਾ। ਅੱਗੇ ਤੁਸੀਂ ਇਹਨਾਂ ਦੇ ਇੱਕ ਐਮਐਲਏ ਜਿਤਾਇਆ, ਉਹ ਵੀ ਨਾ ਜਿਤਾਇਆ ਜੀ। ਇਹ ਅੱਜ ਇਹਨਾਂ ਦਾ ਫਰਜ਼ ਬਣਦਾ ਸੀ ਇਹ ਕਹਿਣਾ ਕਿ ਯਾਰ ਬੱਚੇ ਪੰਜਾਬ ਦੇ ਨੇ, ਗਲਤੀ ਹੋ ਗਈ, ਮੈਂ ਮਾਫ ਕੀਤਾ ਇਹਨਾਂ ਨੂੰ। ਉਹ ਤਾਂ ਮਾਫੀ ਦਾ ਨਾਂ ਨਿਸ਼ਾਨ ਨਹੀਂ ਕੀਤੇ।
ਹੂੰ। ਪਰ ਉਹ ਤਾਂ ਇੱਕ ਕਹਿੰਦੇ ਗਰੁੱਪ ਚਲਾਇਆ ਜਾ ਰਿਹਾ ਤੇ ਮਾਰਨ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ।
ਦੇਖੋ ਸਰਦਾਰ ਜਗਮੀਤ ਸਿੰਘ, ਸੋਧਾ ਲਾਉਣਾ, ਮੈਂ ਅੱਗੇ ਵੀ ਮੀਡੀਆ ਬੁਲਾ ਕੇ ਕਿਹਾ, ਸੋਧਾ ਲਾਉਣ ਦੀ ਡੈਫੀਨੇਸ਼ਨ ਕੀ ਹੈ?
ਜੇ ਕਿਤੇ ਉਹ ਕਹਿੰਦੇ ਸਾਜ਼ਿਸ਼ ਹੋਵੇਗੀ। ਹੂੰ। ਹੂੰ।
ਉਹਦੀ ਡੈਫੀਨੇਸ਼ਨ ਕਤਲ ਨਹੀਂ, ਰੈਕਟੀਫਾਈ ਕਰਨਾ, ਸੁਧਾਰਨਾ। ਪਰ ਸਾਡੇ ਅਫਸਰਾਂ ਨੂੰ ਕੌਣ ਸਮਝਾਵੇ ਕਿ ਸੋਧਾ ਲਾਉਣ ਦੀ ਡੈਫੀਨੇਸ਼ਨ ਕਤਲ ਨਹੀਂ ਹੁੰਦੀ। ਉਹ ਇੱਕ ਵਰਡ ਹੈ, ਪੰਜਾਬ ਦੇ ਵਰਡ ਨੇ। ਛੇ ਸਾਲ ਪਹਿਲਾਂ ਬਠਿੰਡੇ ਇੱਕ ਪਰਚਾ ਦਰਜ ਹੋਇਆ ਸੀ, ਉਹ ਕੇਸ ਵੀ ਮੇਰੇ ਕੋਲ ਹੈ।
ਹੂੰ।
ਉਹ ਚ ਕੀ ਕਿਹਾ ਸੀ ਸਾਡੇ ਕਲਾਇੰਟ ਨੇ? ਉਹ ਐਲੀਗੇਸ਼ਨ ਲੱਗੇ ਸੀ ਕਿ ਰਾਤ ਨੂੰ ਉਹਨੇ ਕਿਹਾ ਸੀ ਕਿ ਇੱਕ ਰਣਜੀਤ ਸਿੰਘ ਨਾਂ ਦਾ ਹੌਲਦਾਰ ਹੈ, ਜਿਹੜਾ ਉਹਨੂੰ ਠੋਕੇਗਾ ਮੈਂ ਇਹਨੂੰ ਇੱਕੀ ਹਜ਼ਾਰ ਦੇਊਂਗਾ, ਤੇ ਪਰਚਾ ਦਰਜ ਉਦੋਂ ਦੇ ਐਸਐਸਪੀ ਨੇ ਤਿੰਨ ਸੌ ਦੋ ਦਾ ਦਰਜ ਕਰਤਾ ਸੀ। ਅਸੀਂ ਹਾਈ ਕੋਰਟ ਗਏ ਤਾਂ ਹਾਈ ਕੋਰਟ ਦੇ ਵਿੱਚ ਬਠਿੰਡਾ ਪੁਲਿਸ ਨੂੰ ਮਾਫੀ ਮੰਗਣੀ ਪਈ ਸੀ। ਜਦੋਂ ਅਸੀਂ ਡਿਕਸ਼ਨਰੀ ਕੱਢੀ ਤਾਂ ਠੋਕਣ ਦਾ ਮਤਲਬ ਇਹ ਸੀ ਕਿ ਕੰਮ ਸਫਾਈ ਨਾਲ ਕਰਨਾ। ਦੇਖੋ, ਇਹ ਗੱਲਾਂ ਤਾਂ ਬਣਾਈਆਂ ਨੇ ਬਾਹਰ, ਜਦੋਂ ਅਦਾਲਤ ਚ ਆਉਣੇ ਹੋ ਨਾ, ਉਦੋਂ ਵਰਡਿੰਗ ਉਹ ਨਹੀਂ ਰਹਿੰਦੀ ਹੁੰਦੀ।
ਹੂੰ।
ਉਦੋਂ ਜਿਹੜੀ ਵਰਡਿੰਗ ਤੇ ਪਰਚਾ ਦਰਜ ਕਰਾਇਆ ਉਹਨੂੰ ਪ੍ਰੂਵ ਕਰਨਾ।
ਪਰ ਐ ਨਾ, ਪਿਛਲੇ ਪੁਰਾਤਨ ਸਮੇਂ ਦੇ ਵਿੱਚ ਸਿੰਘ ਅਕਸਰ ਹੀ ਕਹਿ ਦਿੰਦੇ ਸੀ ਕਿ ਦੁਸ਼ਮਣ ਨੂੰ ਮਾਰਨਾ ਕਹਿੰਦੇ ਸੋਧ ਦਿੱਤਾ ਗਿਆ। ਤੇ ਪੁਰਾਤਨ ਸਿੱਖਾਂ ਦੇ ਸ਼ਬਦ ਤਾਂ ਫਿਰ ਇਹੀ ਚੱਲਦੇ, ਸੋਧਾ।
ਸੋਧਾ ਲਫ਼ਜ਼ ਤੁਹਾਡਾ ਲਫ਼ਜ਼ ਹੈ ਜਾਂ ਬਾਹਰਲੇ ਬਾਹਰਲੇ ਲੋਕਾਂ ਦੇ ਆਪਦੇ ਲਫ਼ਜ਼ ਬਣਾਏ ਹੋਏ ਨੇ, ਪਰ ਐਜ਼ ਪਰ ਲਾ ਜਿਹੜਾ ਹੈ ਸੋਧਣਾ ਜਿਹੜਾ, ਇਹ ਲਫ਼ਜ਼ ਮੌਤ ਨਹੀਂ ਹੋ।
ਇਹ ਤਾਂ ਹਰ ਖਿੱਤੇ ਦੇ ਲਫ਼ਜ਼ ਨੇ, ਜਿਵੇਂ ਮਾਝੇ ਦਾ ਅਲੱਗ ਹੈ, ਖਾਲਸਿਆਂ ਦਾ ਅਲੱਗ ਹੈ, ਮਾਲਵੇ ਦਾ ਅਲੱਗ ਹੈ, ਦੁਆਬੇ ਦੇ ਲਫ਼ਜ਼ ਅਲੱਗ ਨੇ।
ਹੂੰ
ਪਰ ਜਦੋਂ ਲਾਜ ਤੁਸੀਂ ਕੋਰਟ ਚ ਆਉਣਾ ਹੈ, ਉਦੋਂ ਲਫ਼ਜ਼ ਦੇਖਣੇ ਨੇ ਕਿ ਇਹ ਲਫ਼ਜ਼ ਕਿੱਥੇ ਕੰਮ ਆਉਂਦੇ ਨੇ।
ਹੂੰ
ਸੋਧਾ ਲਾਉਣਾ ਕਿਵੇਂ ਪ੍ਰੂਵ ਕਰੋਗੇ ਤਿੰਨ ਸੌ ਦੋ ਬਣਦੀ ਹੈ?
ਹੂੰ
ਸੋਧਾ ਲਾਉਣ ਦਾ ਕਿਵੇਂ ਯੂਏਪੀ ਲਵਾਓਗੇ ਤੁਸੀਂ ਆਉਣ ਵਾਲੇ ਸਮੇਂ 'ਚ ਕਿ ਉਹਨਾਂ ਨੇ ਕਿਹਾ ਕਿ ਇਹਨੂੰ ਕਤਲ ਕਰਨਾ? ਸੋਧਾ ਲਾਉਣਾ, ਗਲਤੀ ਨੂੰ ਸੁਧਾਰਨਾ। ਸ਼ਾਇਦ ਉਹਨਾਂ ਨੇ ਕਿਹਾ ਹੋਵੇ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਇਹਨਾਂ ਨੂੰ ਬਹਾ ਕੇ ਸਮਝਾਈਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰੂ ਹੈ ਸਾਡਾ, ਇਹਨਾਂ ਦੀ ਬਦਨਾਮੀ ਨਾ ਕਰੋ। ਉਹਨਾਂ ਨੇ ਸ਼ਾਇਦ ਇਹ ਕਿਹਾ ਹੋਵੇ ਕਿ ਤੁਸੀਂ ਸਰਸੇ ਵਾਲੇ ਗੁਰੂ ਦਾ ਆਪਦੇ ਦਾ ਖਹਿੜਾ ਛੱਡ ਦਿਓ, ਅਕਾਲ ਤਖਤ ਸਾਹਿਬ ਨਾਲ ਜੁੜ ਜਾਓ। ਸ਼ਾਇਦ ਉਹ ਬੱਚੇ ਕਹਿ ਰਹੇ ਹੋਣ ਕਿ ਤੁਸੀਂ ਸਰਸੇ ਵਾਲੇ ਸਾਧ ਦਾ ਖਹਿੜਾ ਛੱਡ ਦਿਓ, ਤੁਸੀਂ ਗੁਰਸਿੱਖ ਪਰਿਵਾਰ ਹੋ, ਅਕਾਲ ਤਖਤ ਸਾਹਿਬ ਨਾਲ ਜੁੜੋ। ਸ਼ਾਇਦ ਉਹ ਗੱਲਾਂ ਐਕਸਪਲੇਨ ਹੋਣ।
ਨਹੀਂ, ਪਰ ਉਹਦੇ ਵਿੱਚ ਕੋਈ ਬਿੱਟੂ ਨਾਮ ਦਾ ਜ਼ਿਕਰ ਆਉਂਦਾ, ਉਹ ਕਹਿੰਦੇ ਇੱਕ ਲੁਧਿਆਣੇ ਦੇ ਬਿੱਟੂ ਕਈ ਨੇ, ਉਹਦੇ ਵਿੱਚ ਜ਼ਿਕਰ ਆਉਂਦਾ ਕਿ ਪਹਿਲਾਂ ਉਹਦਾ ਨੰਬਰ, ਦੂਜਾ ਮਜੀਠੀਆ ਦਾ ਨੰਬਰ, ਕਈ ਨੰਬਰ ਉਹਨਾਂ ਨੇ ਆਡੀਓ ਲੈ ਕੇ।
ਪੰਜਾਬ ਦੇ ਅੰਦਰ ਉਹ ਲੋਕ ਸਾਡੇ ਤੇ ਪ੍ਰੈਸ਼ਰ ਪਾ ਰਹੇ ਨੇ, ਉਹ ਸਰਕਾਰ ਚਲਾ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੇ ਹਰਾਇਆ ਹੋਇਆ, ਜਿਹਨੂੰ ਲੋਕਾਂ ਨੇ ਹਰਾਇਆ, ਗਵਰਨਮੈਂਟ ਨੂੰ ਮਿਨਿਸਟਰ ਬਣਾਇਆ, ਉਹ ਬੰਦੇ ਸਾਨੂੰ ਡਾਇਰੈਕਸ਼ਨ ਦੇ ਰਹੇ ਨੇ। ਜਿਹੜਾ ਬੰਦਾ ਡਰੱਗ ਦਾ ਧੰਦਾ ਕਰਦਾ, ਜਿਹਨਾਂ ਦੇ ਪਰਚੇ ਦਰਜ ਨੇ, ਉਹ ਬੰਦਾ ਕੌਮ ਨੂੰ ਸੇਧ ਦੇ ਰਿਹਾ। ਦੇਖੋ ਤੁਸੀਂ, ਜਿਹੜਾ ਬੰਦਾ ਸਰਸੇ ਵਾਲੇ ਸਾਧ ਦੇ ਲਪੇਟੇ 'ਚ ਡਰੱਗ ਦਾ ਧੰਦਾ ਕਰਦਾ ਹੈ, ਉਹਦੇ ਤੇ ਐਲੀਗੇਸ਼ਨ ਨੇ, ਉਹ ਬੰਦਾ ਕੌਮ ਨੂੰ ਸੇਧ ਦੇ ਰਿਹਾ। ਕਰੀਏ ਕੀ ਇਸ ਦੇ ਵਿੱਚ? ਤੇ ਜਿਹੜਾ ਬੰਦਾ ਹਾਰਿਆ ਹੈ, ਉਹ ਬੰਦਾ ਸਾਨੂੰ ਸਟੇਟ ਨੂੰ ਡਾਇਰੈਕਸ਼ਨ ਦੇ ਰਿਹਾ। ਪੰਜਾਬ ਦਾ ਤਾਂ ਬੇੜਾ ਗਰਕ ਹੋਣਾ ਹੀ ਹੋਣਾ ਨਾ।
ਡਰੱਗ ਵਾਲੀ ਗੱਲ ਨਹੀਂ ਸਮਝ ਆਈ, ਕਹਿੰਦੇ ਤੇ ਡਰੱਗ ਦੇ ਕੇਸ।
ਡਰੱਗ ਦੇ ਪਰਚੇ ਤੇ ਮਜੀਠੇ ਦੇ ਪਰਚੇ ਦਰਜ ਨੇ, ਮਜੀਠੇ ਤੇ ਹਾਂ ਉਹਦੇ ਦੇ ਪਰਚੇ ਦਰਜ ਨੇ।
ਅੱਛਾ।
ਹੁਣ ਉਹਨੇ ਇੱਕ ਰਿਟ ਫਾਈਲ ਕੀਤੀ ਹੈ ਕਿ ਮੈਨੂੰ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ। ਦੇਖੋ, ਇੱਥੇ ਪੰਜਾਬ 'ਚ ਰੋਲਾ ਪਾਇਆ ਕਿ ਮੁੰਡੇ ਫਸਾਤੇ ਨੇ ਪੰਜਾਬ ਦੇ ਸਿੱਖ ਮੁੰਡੇ, ਉੱਥੇ ਜਾ ਕੇ ਰਿਟ ਫਾਈਲ ਕਰਤੀ ਹਾਈ ਕੋਰਟ 'ਚ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਹੂੰ ਹੂੰ
ਕੀ ਕਰੋਗੇ ਇਸ ਦੇ ਵਿੱਚ? ਕੀ ਇਹ ਪੰਜਾਬ ਦੇ ਲੋਕ ਨੇ? ਕੀ ਇਹ ਪੰਜਾਬ ਦੇ ਪੁੱਤਰਾਂ ਨੂੰ ਮਾਰਨਗੇ ਕਿ ਬਚਾਉਣਗੇ? ਅਗਰ ਖੁਦਾ ਨਾ ਖਾਸਤਾ ਦੁਬਾਰਾ ਪਾਵਰ ਚ ਆ ਗਏ ਤਾਂ ਇਹਨਾਂ ਨੇ ਭਗਵੰਤ ਮਾਨ ਨਾਲੋਂ ਵੀ ਸਾਡੇ ਨਾਲ ਮਾੜੀ ਕਰਨੀ ਹੈ। ਇਹਨਾਂ ਨੇ ਪਲਾਸਾਂ ਦੇ ਨਾਲ ਤੁਹਾਡੇ ਨਹੁੰ ਖਿੱਚਣੇ ਕਰਨੇ ਇਹੋ ਜਿਹੇ ਲੋਕਾਂ ਨੇ।
ਹੂੰ
ਸੋ ਅੱਜ ਵੀ ਤੁਹਾਡੇ ਕੋਲ ਟਾਈਮ ਹੈ। ਦੇਖੋ, ਅੱਜ ਇਹਨਾਂ ਕੋਲ ਆਡੀਓ ਵੀਡੀਓ ਲੱਭ ਗਈਆਂ ਨੇ ਭਾਈ ਅੰਮ੍ਰਿਤਪਾਲ ਦੀਆਂ। ਇਹ ਤਾਂ ਅਦਾਲਤ 'ਚ ਪਤਾ ਲੱਗੇਗਾ ਨਾ ਇਹ ਵੀਡੀਓ ਕਿੱਥੋਂ ਆਈ ਹੈ।
ਸਟੈਪ ਟੂ ਸਟੈਪ ਉਹਨਾਂ ਦੇ ਪੇਜ ਦੇ ਉੱਤੇ ਜੇ ਵੇਖੀਏ ਤੇ ਵੀਡੀਓ ਜਿਹੜੀਆਂ ਆਡੀਓ ਸੌਰੀ ਪਾਈਆਂ ਜਾ ਰਹੀਆਂ ਨੇ, ਚਾਹੇ ਉਹ Amritpal singh ਦੀ ਆਵਾਜ਼ ਜਾਂ ਕਈ ਤਰ੍ਹਾਂ ਦੇ ਤੇ।
ਨਹੀਂ, ਜੇ ਇਸ ਤੇ ਆਪਾਂ ਐਡਮਿਸੀਬਲ ਰੱਖਣਾ ਇਹਨੂੰ, ਤਾਂ ਇਹਨਾਂ ਦੇ ਅਕਾਲੀਆਂ ਦਾ ਪ੍ਰਧਾਨ ਹੈ, ਆਪਦੇ ਗਨਮੈਨ ਤੇ ਗਲ ਪੈ ਗਿਆ, ਉਹਦੀ ਡਿਊਟੀ ਲੱਗੀ ਹਰਿਮੰਦਰ ਸਾਹਿਬ ਦੇ ਬਾਹਰ, ਉਹ ਨੱਚਣ ਲੱਗ ਗਿਆ। ਵੀਡੀਓ ਚੇਂਜ ਕੀਤੀਆਂ ਨੇ ਨਾ ਜਿਹਨਾਂ ਨੇ ਆਪ ਬੋਲਿਆ ਸੀ। ਇਹਨਾਂ ਨੇ ਕਿਹਾ ਸੀ ਵੇਖੋ ਲੋਕਾਂ ਨੇ ਸਾਡੇ ਪ੍ਰਧਾਨ ਦੀਆਂ ਵੀਡੀਓ ਕਿਵੇਂ ਬਣਾਤੀਆਂ ਨੇ, ਕਿਤੇ ਤਾਂ ਨੱਚੀ ਜਾਂਦਾ, ਕਿਤੇ ਕਿਸੇ ਗਲ ਪਈ ਜਾਂਦਾ, ਕਿਤੇ ਭੰਗੜੇ ਪਾਈ ਜਾਂਦਾ ਉਹ। ਜੇ ਉਹ ਵੀਡੀਓ ਕਨਵਰਟ ਕੀਤੀਆਂ ਨੇ, ਐਡਿਟ ਕੀਤੀਆਂ ਨੇ, ਤਾਂ ਫਿਰ ਇਹ ਵੀਡੀਓ ਨੂੰ, ਆਡੀਓ ਨੂੰ ਅਸੀਂ ਕਿਵੇਂ ਸਹੀ ਕਵਾਂਗੇ?
ਜਿਹੜੀ ਤੁਹਾਡੇ ਉਲਟ ਗਈ ਉਹ ਤਾਂ ਗਲਤ, ਜਿਹੜੀ ਦੂਜੇ ਉਲਟ ਆ ਗਈ ਉਹ ਸਹੀ। ਤੁਸੀਂ ਸਹੀ ਜੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸਹੀ।
ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਕਲੀਅਰ ਹੋਊਗੀ ਗੱਲ, ਤੁਸੀਂ ਮੰਨਦੇ
ਇਹ ਤਾਂ ਐਫ ਇਹ ਤਾਂ ਐਫ ਐਸ ਐਲ ਦੀ ਰਿਪੋਰਟ ਆਊ।
ਹੂੰ
ਇਹਨਾਂ ਦੀਆਂ ਬੋਲਣ ਤੇ ਗੱਲਾਂ ਪੂਰਬ ਨਹੀਂ ਹੁੰਦੀਆਂ ਹੁੰਦੀਆਂ। ਜੇ ਇਹਨੂੰ ਐਡੀ ਪ੍ਰੋਬਲਮ ਸੀ ਨਾ, ਜਿਵੇਂ ਪੰਜਾਬ 'ਚ ਦੁਖੀ ਹੈ, ਤਾਂ ਇਹਨੂੰ ਫਰਜ਼ ਬਣਦਾ ਸੀ ਕਿ ਜੀ ਖਾਲਸਾ ਜੀ ਬਹਿਬਲ ਕਲਾਂ ਦਾ ਚਲਾਨ ਪੇਸ਼ ਕਰਾਓ। ਉਹਦੇ ਵਿੱਚ ਬਾਦਲ ਜਿਹੜਾ ਹੈ ਉਸ ਦੇ ਵਿੱਚੋਂ ਨਿਕਲਿਆ ਹੋਇਆ ਹੈ, ਡਬਲ ਮਰਡਰ ਹੈ। ਚਾਹੇ ਮੇਰਾ ਰਿਸ਼ਤੇਦਾਰ ਹੈ, ਚਾਹੇ ਮੇਰਾ ਨਹੀਂ ਰਿਸ਼ਤੇਦਾਰ ਜਾਂ ਰਿਸ਼ਤੇਦਾਰ ਹੈ, ਉਸ ਨੂੰ ਫਾਂਸੀ ਦਵਾਓ। ਉਹਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਦੀ ਉਹਨੇ ਹੈਲਪ ਕੀਤੀ ਹੈ, ਉਹਦੇ ਲਈ ਮੌਤ ਮੰਗਦਾ, ਫੇਰ ਕਹਿੰਦੇ ਵੀ ਇਹ ਪੰਜਾਬ ਦਾ ਪੁੱਤਰ ਹੈ ਤੇ ਇਹ ਕੌਮ ਦਾ ਪੁੱਤਰ ਹੈ, ਇਹ ਕੌਮ ਦਾ ਇੱਕ ਵਫਾਦਾਰ ਸਿਪਾਹੀ ਹੈ। ਪਰ ਨਾ, ਉੱਥੇ ਤਾਂ ਅਸੀਂ ਸਹੀ ਹਾਂ, ਸਾਨੂੰ ਤਾਂ ਸਿਕਿਉਰਿਟੀ ਚਾਹੀਦੀ ਹੈ। ਸਾਡੇ ਤੇ ਜਿੰਨੇ ਮਰਜ਼ੀ ਐਲੀਗੇਸ਼ਨ ਲੱਗੇ ਹੋਣ। ਸੋ ਵਧੀਆ ਢੰਗ ਇਹ ਹੈ, ਜਿਵੇਂ ਉਹਨੇ ਕਿਹਾ ਹੈ ਪ੍ਰਧਾਨ ਮੰਤਰੀ ਨੇ, ਇਹ ਟਾਈਮ ਫਿਕਸ ਕਰਨਗੇ ਆਪਦਾ, ਉਹਦਾ ਪਰਿਵਾਰ ਟਾਈਮ ਦੇਵੇਗਾ ਤੇ ਮਜੀਠੀਏ ਨੂੰ ਅਕਾਲ ਤਖਤ ਸਾਹਿਬ ਤੇ ਚੱਲੇ ਆ, ਸਹੁੰ ਚੁੱਕਣ ਚੱਲੇ ਆ।
ਹੂੰ ਜੇ ਉਹ ਤਾਂ ਉਹ ਤਾਂ ਗੱਲ ਮੰਤਰੀ ਵਾਲੀ ਆ ਗਈ ਨਾ।
ਨਹੀਂ ਜੀ, ਆਹ ਪ੍ਰਧਾਨ ਮੰਤਰੀ ਵਾਲੀ ਗੱਲ ਹੈ, ਜਿਹੜਾ ਮੁੰਡਾ ਅੰਦਰ ਹੈ ਕਿ ਉਹਨਾਂ ਦਾ ਪਰਿਵਾਰ ਜਾਵੇਗਾ ਦਸਾਂ ਦਿਨਾਂ ਦੇ ਵਿੱਚ ਵਿੱਚ ਅਕਾਲ ਤਖਤ ਸਾਹਿਬ ਤੇ, ਇਹਨੂੰ ਬੁਲਾ ਕੇ ਜਾਣਗੇ ਕਿ ਤੂੰ ਉੱਥੇ ਆ, ਸਹੁੰ ਚੁੱਕ।
ਹੂੰ
ਜੇ ਸਾਡੇ ਮੁੰਡੇ ਨੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਸ਼ੇ ਦੀ ਗੱਲ ਕੀਤੀ ਹੈ ਤੇ ਅਕਾਲ ਤਖਤ ਸਾਹਿਬ ਸਾਡਾ ਬੂਟਾ ਪੱਟੇ, ਤੇ ਜੇ ਤੂੰ ਆਪਦੇ ਕੋਲੋਂ ਕਹੀਂ ਤੇਰਾ ਕੱਖ ਨਾ ਰਹੇ।
ਹੂੰ ਹੂੰ
ਬੜੀ ਕਲੀਅਰ ਗੱਲ ਹੈ, ਸਿੱਖਾਂ ਲਈ ਤਾਂ ਸਭ ਤੋਂ ਵੱਡਾ ਅਕਾਲ ਤਖਤ ਸਾਹਿਬ ਹੈ ਨਾ।
ਹੂੰ
ਤੇ ਇਹ ਆਪ ਵੀ ਆਪਣੇ ਆਪ ਨੂੰ ਗੁਰਸਿੱਖ ਮੰਨਦੇ ਨੇ ਤੇ ਬੈਟਰੇ ਸਾਹਮਣਾ ਕਰ ਲੈਣਾ।
ਤੁਹਾਨੂੰ ਇਹ ਲੱਗਦਾ ਕਿ ਜਿਹੜੀ ਉਹ ਗੱਲ ਦਾ ਇਹਦੇ ਤੇ ਐਲੀਗੇਸ਼ਨ ਲੱਗੇ ਮੰਤਰੀ ਤੇ ਮੰਤਰੀ Amritpal ਸਿੰਘ ਦੇ ਖਿਲਾਫ, ਉਹਦਾ ਨਿਬੇੜਾ ਅਕਾਲ ਤਖਤ ਸਾਹਿਬ ਤੇ ਜਾ ਕੇ ਹੋਵੇ?
ਅਕਾਲ ਤਖਤ ਸਾਹਿਬ ਤੇ ਨਿਬੇੜਾ ਬੜੀ ਵੱਡੀ ਗੱਲ ਹੈ, ਬੂਟਾ ਪੱਟਣ ਦੀ ਗੱਲ ਕਰਨੀ। ਉਹਨੇ ਕਿਹਾ ਜਾਂ ਮੇਰਾ ਬੂਟਾ ਪੱਟਿਆ ਜਾਂ ਜਾਂ ਇਹਦਾ ਪੱਟਿਆ ਜਾਵੇ, ਤੇ ਰੁਕਣੀ ਗੱਲ ਤਾਂ ਹੈ। ਤੁਹਾਡਾ ਜਿਹਦਾ ਜੀ ਕਰਦਾ, ਜਦੋਂ ਜੀ ਕਰਦਾ ਮਾਈਕ ਲੈ ਕੇ ਬਹਿ ਜਾਂਦੇ ਜੇ। ਉਹ ਉਹਨਾਂ ਦੇ ਮਾਵਾਂ ਦੇ ਪੁੱਤਰ ਜੇਲ੍ਹਾਂ 'ਚ ਨੇ, ਗਰੀਬੀ ਨਾਲ ਉਹ ਮਰ ਗਏ, ਕੁੱਟ-ਕੁੱਟ ਕੇ ਤੁਸੀਂ ਉਹਨਾਂ ਨੂੰ ਮਾਰਤਾ। ਅੱਜ ਵੀ ਸਿੱਖ ਮੁੰਡਿਆਂ ਨੂੰ ਕੁਟਾ ਰਹੇ ਹੋ ਪੰਜਾਬ ਦਿਆਂ ਨੂੰ।
ਹੂੰ
ਤੁਸੀਂ ਅਮੀਰ ਹੋ, ਤੁਸੀਂ ਰਜਵਾੜੇ ਹੋ, ਪਰ ਇਹ ਨਹੀਂ ਪਤਾ ਰਜਵਾੜੇ ਤੇ ਅਮੀਰ ਪਲਾਂ ਦੇ ਵਿੱਚ ਹੀ ਖਤਮ ਹੋ ਜਾਂਦੇ ਹੁੰਦੇ ਨੇ। ਸਮੇਂ ਦੇ ਹਕੂਮਤਾਂ ਜਿਹੜੀਆਂ ਨੇ ਇਹ ਅੱਜ ਤੱਕ ਨਹੀਂ ਰਹੀਆਂ। ਹਕੂਮਤ ਜਿਹੜੀ ਆ ਲੋਕਾਂ ਦੇ ਹੱਥ ਹੈ, ਉਹ ਮਲੀਆ ਮੇਟ ਕਰ ਦਿੰਦੇ ਨੇ। ਕੱਲ ਨੂੰ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆਉਣੇ ਨੇ, ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਨੰਗ ਕਹਿੰਦੇ ਜੇ, ਗਰੀਬ ਕਹਿੰਦੇ ਜੇ, ਕਟਾਉਂਦੇ ਜੇ, ਕੋਈ ਪਤਾ ਨਹੀਂ ਰਾਜ ਉਹਨਾਂ ਦੇ ਹੱਥ 'ਚ ਆ ਜੇ ਤੇ ਤੁਹਾਨੂੰ ਕਦੋਂ ਉਹਨਾਂ ਦਾ ਸਾਹਮਣਾ ਕਰਨਾ ਪੈ ਜੇ, ਕਿਉਂਕਿ ਤੁਸੀਂ ਗੁਨਾਹ ਬੜੇ ਕੀਤੇ ਨੇ। ਤਾਂ ਤਾਂ ਮੈਂ ਕਿਹਾ ਹੈ, ਇਸੇ ਕਾਨੂੰਨ ਦੇ ਮੁਤਾਬਕ ਹੀ ਤੁਹਾਨੂੰ ਸਜ਼ਾ ਮਿਲਣੀ ਨੇ। ਇਹਨਾਂ ਕਾਨੂੰਨਾਂ ਨੇ ਤੁਹਾਨੂੰ ਖਤਮ ਕਰਨਾ ਹੈ, ਇਹਨਾਂ ਕਾਨੂੰਨਾਂ ਨੇ ਤੁਹਾਨੂੰ ਜੇਲ੍ਹਾਂ ਵਿਖਾਉਣੀਆਂ ਨੇ।
ਹੂੰ
ਸੋ ਇਹ ਕੋਈ ਪਤਾ ਨਹੀਂ, ਜਿਨ੍ਹਾਂ ਨੂੰ ਤੁਸੀਂ ਅੱਜ ਪਸੰਦ ਨਹੀਂ ਕਰਦੇ, ਢਿੱਲੀਆਂ ਪੱਗਾਂ ਵਾਲੇ ਤੁਹਾਨੂੰ ਚੰਗੇ ਨਹੀਂ ਲੱਗਦੇ, ਤੁਹਾਨੂੰ ਮੁਸ਼ਕ ਆਉਂਦਾ ਹੈ, ਤੁਸੀਂ ਉਹਨਾਂ ਨੂੰ ਪੁਲਿਸ ਤੋਂ ਕਟਾਉਂਦੇ ਜੇ, ਪਰਚੇ ਦਰਜ ਕਰਾਉਂਦੇ ਜੇ। ਸਮਾਂ ਦੂਰ ਨਹੀਂ ਜਦੋਂ ਦੋ ਹਜ਼ਾਰ ਸਤਾਈ 'ਚ ਇਹਨਾਂ ਦੇ ਅੱਗੇ ਤੁਸੀਂ ਹੱਥ ਜੋੜ ਕੇ ਖਲੋਤੇ ਹੋ।
ਹੂੰ ਪਰ ਆਡੀਓ ਹੋਰ ਵੀ ਆ ਰਹੀਆਂ Amritpal singh ਦੀਆਂ, ਉਹਨਾਂ ਦੀ ਹਜੇ ਪੁਸ਼ਟੀ ਕਲੀਅਰ ਨਹੀਂ ਹੋ ਰਹੀ, ਉਹਦੇ ਤੇ ਕੀ ਮੰਨਦੇ ਹੋ ਤੁਸੀਂ?
ਸਮਾਜ। ਨਹੀਂ, ਉਹ ਤਾਂ ਇਹਨਾਂ ਦੇ ਇੱਕ ਇੱਥੇ ਨਹੀਂ, ਦੇਖੋ ਜੇ ਇਹ ਆਡੀਓ ਮੰਨਣੀਆਂ ਪੈਣਗੀਆਂ ਤੇ ਇੱਕ ਇੱਥੋਂ ਦਾ ਮਿਸਟਰ ਮਾਲੀ ਹੈ ਜਿਨ੍ਹਾਂ ਨੂੰ ਫੜਾਇਆ ਸੀ, ਤਾਂ ਉਹਨਾਂ ਨੇ ਇਹਨਾਂ ਦੇ ਅਕਾਲੀਆਂ ਦੇ ਪ੍ਰਧਾਨ ਬਾਰੇ ਕਿਹਾ ਹੈ ਕਿ ਕਿਸੇ ਇੱਕ ਸਿੰਗਰ ਦੇ ਨਾਲ ਮੈਂ ਕਮਰੇ 'ਚ ਵੇਖਿਆ ਸੀ, ਕੋਈ ਗੱਲ ਸੁਣਾ ਰਿਹਾ ਸੀ।
ਕੋਈ ਲੈਣ ਦੇਣ ਨੂੰ ਜਾਂ ਜੈਪਾਲ ਭੁੱਲਰ ਦੇ ਨਾਲ। ਹੂੰ
ਫਿਰ ਤਾਂ ਸਾਰਾ ਕੁਝ ਤਹਿਸ ਨਹਿਸ। ਜੇ ਤੁਸੀਂ ਇੱਥੇ ਹੀ ਐਡਮਿਟ ਕਰਨਾ ਹੈ ਤੇ ਫਿਰ ਤਾਂ ਸਾਰਾ ਕੁਝ ਹੀ ਗਿਆ। ਤੁਹਾਡੀਆਂ ਤਾਂ ਬਹੁਤ ਆਡੀਓ ਵੀਡੀਓ, ਤੁਹਾਡੇ ਉਹ ਸੂਰਮੇ ਜਿਨ੍ਹਾਂ ਦੀਆਂ ਵੀਡੀਓ ਬਣੀਆਂ ਹੋਈਆਂ ਨੇ, ਉਹਨਾਂ ਦੇ ਉਲਟ ਤੁਸੀਂ ਬੋਲੇ ਨਹੀਂ, ਤੁਸੀਂ ਤਾਂ ਲਾਕੇ ਦੇਤੇ ਉਹਨਾਂ ਨੂੰ। ਤੁਹਾਡੇ ਬੜੇ ਵੱਡੇ ਸੂਰਮੇ ਨੇ ਤੁਹਾਡੀ ਪਾਰਟੀ ਦੇ ਅੰਦਰ।
ਹੂੰ
ਸੋ ਇਹ ਗੱਲਾਂ ਤਾਂ ਅੱਗੇ ਜਾਣਗੀਆਂ ਤੇ ਬੈਟਰ ਹੈ ਕਿ ਆਪਾਂ ਪਹਿਲੋਂ ਅਕਾਲ ਤਖਤ ਸਾਹਿਬ ਜਿਹੜੀ ਸਹੁੰ ਚੁੱਕਣੀ ਹੈ ਉਹ ਆਪਾਂ ਦਾ ਸਾਹਮਣਾ ਕਰੀਏ।
ਠੀਕ ਹੈ, ਧੰਨਵਾਦ।